ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ। ਸੱਸੇ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ। ਜੇ ਬਹੁਤੀ ਔਖੀ ਏ ਤਾਂ ਸਾਨੂੰ ਅੱਡ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਗੱਡੇ ਆਏ ਵਾਣ ਦੇ, ਗਡੀਰੇ ਆਏ ਵਾਣ ਦੇ। ਗੱਡੇ ਆਏ ਵਾਣ ਦੇ, ਗਡੀਰੇ ਆਏ ਵਾਣ ਦੇ। ਹਾਏ ਨੀ ਸੱਸੇ ਹੋਣੀਏ, ਜੋੜੀ ਨੂੰ ਮੇਲੇ ਜਾਣ ਦੇ। ਹਾਏ ਨੀ ਸੱਸੇ ਹੋਣੀਏ, ਜੋੜੀ ਨੂੰ ਮੇਲੇ ਜਾਣ ਦੇ। ਬਾਹਰ ਜਾਈਏ ਗੰਢੇ ਖਾਈਏ, ਘਰ ਲਿਆਈਏ ਭੂਕਾਂ ਨੀ। ਬਾਹਰ ਜਾਈਏ ਗੰਢੇ ਖਾਈਏ, ਘਰ ਲਿਆਈਏ ਭੂਕਾਂ। ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ। ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ। ਬਾਹਰ ਜਾਈਏ ਗੰਢੇ ਖਾਈਏ, ਘਰ ਲਿਆਈਏ ਭੂਕਾਂ ਨੀ। ਬਾਹਰ ਜਾਈਏ ਗੰਢੇ ਖਾਈਏ, ਘਰ ਲਿਆਈਏ ਭੂਕਾਂ। ਮੈਂ ਹੋਰ ਵਿਆਹ ਲੂੰਗੀ ਨੂੰਹੇ ਤੇਰੇ ਵਰਗੀਆਂ ਜੂਠਾਂ। ਮੈਂ ਹੋਰ ਵਿਆਹ ਲੂੰਗੀ ਨੀ ਨੂੰਹੇ ਤੇਰੇ ਵਰਗੀਆਂ ਜੂਠਾਂ। ਸ਼ੱਕਰ ਭਰੀ ਪਰਾਤ ਨੀ ਕੁੜੀਓ, ਸ਼ੱਕਰ ਭਰੀ ਪਰਾਤ। ਨੂੰਹ ਸੱਸ ਲੜਦੀਆਂ ਨੂੰ ਪੈ ਗਈ ਅੱਧੀ ਰਾਤ ਨੀ। ਨੂੰਹ ਸੱਸ ਲੜਦੀਆਂ ਨੂੰ ਪੈ ਗਈ ਅੱਧੀ ਰਾਤ। ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ। ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ। ਬੁੱਢੜੀ ਨੂੰ ਭੌਂਕਣ ਦੇ, ਆਪਾਂ ਚੱਲੀਏ ਮੇਲੇ। ਬੁੱਢੜੀ ਨੂੰ ਭੌਂਕਣ ਦੇ, ਆਪਾਂ ਚੱਲੀਏ ਮੇਲੇ। ਪੇਕਿਆਂ ਦੇ ਘਰ ਪੱਕਣ ਪਰੌਂਠੇ, ਸਹੁਰਿਆਂ ਦੇ ਘਰ ਗੁੱਲੀਆਂ। ਪੇਕਿਆਂ ਦੇ ਘਰ ਪੱਕਣ ਪਰੌਂਠੇ, ਸਹੁਰਿਆਂ ਦੇ ਘਰ ਗੁੱਲੀਆਂ। ਵੇ ਇੱਕ ਤੇਰੀ ਮਾਂ ਮੂਹਰੇ ਮੈਨੂੰ ਸਭ ਚਤਰਾਈਆਂ ਭੁੱਲੀਆਂ। ਵੇ ਇੱਕ ਤੇਰੀ ਮਾਂ ਮੂਹਰੇ ਸਭ ਚਤਰਾਈਆਂ ਭੁੱਲੀਆਂ। ਪੇਕਿਆਂ ਦਾ ਘਰ ਖੁੱਲ੍ਹਮ ਖੁੱਲ੍ਹਾ, ਪੇਕਿਆਂ ਦਾ ਘਰ ਖੁੱਲ੍ਹਮ ਖੁੱਲ੍ਹਾ, ਸਹੁਰਿਆਂ ਦੀ ਭੀੜੀ ਥਾਂ। ਵੇ ਮੈਂ ਨਹੀਂ ਵਸਣਾ ਕੁਪੱਤੀ ਤੇਰੀ ਮਾਂ, ਵੇ ਜਾ ਮੈਂ ਨਹੀਂ ਵਸਣਾ ਕੁਪੱਤੀ ਤੇਰੀ ਮਾਂ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ ਗੁਰਦਿੱਤਾ। ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ। ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਲਾਇਆ ਢੇਰ। ਇੱਥੇ ਨਹੀਂ ਵਿਕਣੇ, ਲੈ ਜਾ ਬੀਕਾਨੇਰ। ਬੇ ਇੱਥੇ ਨਹੀਂ ਵਿਕਣੇ, ਲੈ ਜਾ ਬੀਕਾਨੇਰ। ਸੱਸ ਮੇਰੀ ਦੇ ਫੋੜਾ ਹੋਇਆ, ਸੱਸ ਮੇਰੀ ਦੇ ਫੋੜਾ ਹੋਇਆ, ਸਹੁਰਾ ਕਰੇ ਦੁਆ। ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ, ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ, ਬਾਬਾ ਤੇਗ ਬਹਾਦਰ। ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਉਹ ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਨੀ ਸਹੁਰਾ ਮੇਰਾ ਪੂਜਣ ਲੱਗਾ, ਲੈ ਸੂਹੀ ਫੁਲਕਾਰੀ। ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ। ਨੀ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ। ਨੀ ਜੋਤ ਜਗਾਉਂਦੇ ਨੇ।
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 22। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 22। ਕੌਣ ਇਹਨਾਂ ਨੂੰ ਦੁੱਧ ਪਿਲਾਵੇ, ਕਿਹੜਾ ਦਵੇ ਦਵਾਈ? ਸੌਂ ਜੋ ਚੁੱਪ ਕਰਕੇ, ਮਾਣੋ ਵਿਹਲੀ ਆਈ ਵੇ, ਸੌਂ ਜੋ ਚੁੱਪ ਕਰਕੇ, ਮਾਣੋ ਵਿਹਲੀ ਆਈ ਵੇ, ਸੌਂ ਜੋ ਚੁੱਪ ਕਰਕੇ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ। ਨੀ ਛੇਆਂ ਵਾਰੀ ਆਈ ਪੰਜੀਰੀ, ਸੱਤਵੇਂ ਵਾਰੀ ਬੱਸ। ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ।